ਇੱਕ ਪਾਸੇ ਵਿਹਲੜ, ਆਲਸੀ, ਨਿਕੰਮੇ ਲੋਕਾਂ ਦਾ ਸਮੂਹ ਹੈ, ਜਿਹੜੇ ਆਪਣੇ ਨਿੱਜੀ ਜੀਵਨ ਦੀਆਂ ਲੋੜਾਂ ਅਤੇ ਸ਼ੌਕ ਸੁਪਨੇ ਪੂਰੇ ਕਰਨ ਲਈ ਮਿਹਨਤ ਮੁਸ਼ੱਕਤ ਕਰਨ ਵਾਲੇ ਲੋਕਾਂ ਨੂੰ ਧਾਰਮਿਕ ਗੁਰੂ ਪੀਰਾਂ, ਦੇਵੀ ਦੇਵਤਿਆਂ, ਧਰਮਾਂ ਜਾਤਾਂ, ਧਰਮ ਸਥਾਨਾਂ, ਧਰਮ ਗ੍ਰੰਥਾਂ ਅਤੇ ਦੇਸ਼ ਦੇ ਸੰਵਿਧਾਨ ਦੇ ਨਾਂ 'ਤੇ ਮੂਰਖ ਬਣਾਉਂਦੇ ਨੇ। ਜਿਨ੍ਹਾਂ ਦੀ ਰੋਜੀ ਰੋਟੀ ਦਾ ਹੀਲਾ ਵਸੀਲਾ ਬਣੇ ਰਸਮ ਰਿਵਾਜ਼, ਕੁਝ ਨਿਯਮ ਲੋਕਾਂ ਦੇ ਜਨਮ ਤੋਂ ਮੌਤ ਤੱਕ ਉਹਨਾਂ ਦਾ ਖਹਿੜਾ ਨਹੀਂ ਛੱਡਦੇ। ਸੱਭਿਆਚਾਰ ਦਾ ਹਿੱਸਾ ਬਣ ਕੇ ਲੋਕਾਂ ਦੀ ਹਰ ਖੁਸ਼ੀ ਗਮੀ ਦਾ ਅਟੁੱਟ ਅੰਗ ਬਣੇ ਹੋਏ ਨੇ। ਇੱਥੋਂ ਤੱਕ ਕਿ ਇਹਨਾਂ ਨੂੰ ਬੇਲੋੜਾ ਸਮਝਣ ਵਾਲਿਆਂ ਲਈ ਵੀ ਇਹਨਾਂ ਨੂੰ ਰੱਦ ਕਰਨਾ ਆਸਾਨ ਨਹੀਂ ਹੈ। ਹੁਣ ਜਿਹੜੇ ਲੋਕ ਇਹਨਾਂ ਪਰਜੀਵੀਆਂ ਦੇ ਵਿਰੁੱਧ ਕੁਝ ਕਰਨਾ ਤਾਂ ਦੂਰ, ਕੁਝ ਸੋਚਦੇ ਵੀ ਨਹੀਂ, ਉਹੀ ਲੋਕ ਉਹਨਾਂ ਲੋਕਾਂ ਦੀ ਨਿੰਦਿਆ ਚੁਗਲੀ ਕਰਦੇ, ਉਹਨਾਂ ਵਿਰੁੱਧ ਬੁੜਬੁੜ ਕਰਦੇ ਪਾਏ ਜਾਂਦੇ ਨੇ ਜਿਹੜੇ ਆਪਣੀ ਨਿੱਜੀ ਜ਼ਿੰਦਗੀ ਨੂੰ ਆਪਣੀ ਮਰਜ਼ੀ ਅਨੁਸਾਰ ਜੀਣਾ ਚਾਹੁੰਦੇ ਹੋਣ। ਜੇਕਰ ਕੋਈ ਵਿਅਕਤੀ ਪੁਰਾਣੇ ਸਮਿਆਂ ਤੋਂ ਚੱਲੀਆਂ ਆ ਰਹੀਆਂ ਮਨ ਮਨੌਤਾਂ ਨੂੰ ਨਹੀਂ ਮੰਨਦਾ, ਕਿਸੇ ਧਰਮ ਨੂੰ ਜਾਂ ਕਿਸੇ ਆਤਮਾ ਪਰਮਾਤਮਾ ਨੂੰ ਨਹੀਂ ਮੰਨਦਾ, ਕੋਈ ਵਿਆਹ ਨਹੀਂ ਕਰਾਉਣਾ ਚਾਹੁੰਦਾ, ਕੋਈ ਲੜਕੀ ਪੈਂਟ ਸ਼ਰਟ ਜਾਂ ਮਨ ਭਾਉਂਦੇ ਕੱਪੜੇ ਪਹਿਨਦੀ ਹੈ, ਸਿਰ 'ਤੇ ਚੁੰਨੀ ਨਹੀਂ ਰੱਖਦੀ, ਵਾਲ ਖੁੱਲ੍ਹੇ ਰੱਖਦੀ ਹੈ ਜਾਂ ਬੋਆਏ ਕਟਿੰਗ ਕਰਾ ਲੈਂਦੀ ਹੈ, ਇਹ ਹਰ ਕਿਸੇ ਦੀ ਆਪਣੀ ਨਿੱਜੀ ਜ਼ਿੰਦਗੀ ਦਾ ਮਸਲਾ ਹੈ। ਇਸ ਤਰ੍ਹਾਂ ਕਰਕੇ ਇਹ ਲੋਕ ਦੂਜੇ ਲੋਕਾਂ ਨਾਲ ਲੁੱਟ ਬੇਇਨਸਾਫੀ ਨਹੀਂ ਕਰਦੇ, ਲੋਕਾਂ ਦੇ ਹੱਕਾਂ 'ਤੇ ਡਾਕਾ ਨਹੀਂ ਮਾਰਦੇ। ਹੁਣ ਜਿਹੜੇ ਲੋਕ ਉਹਨਾਂ ਪਰਜੀਵੀਆਂ ਦੇ ਵਿਰੁੱਧ ਕਦੇ ਕੁਝ ਸੋਚਦੇ ਵੀ ਨਹੀਂ, ਜਿਨ੍ਹਾਂ ਬਾਰੇ ਅਸੀਂ ਪਹਿਲਾਂ ਗੱਲ ਕਰ ਚੁੱਕੇ ਹਾਂ, ਉਹੀ ਲੋਕ ਇਹੋ ਜਿਹੇ ਲੋਕਾਂ ਦੇ ਵਿਰੁੱਧ ਬੁੜਬੁੜ ਕਰਦੇ ਪਾਏ ਜਾਂਦੇ ਨੇ ਜਿਹੜੇ ਆਪਣੀ ਨਿੱਜੀ ਜ਼ਿੰਦਗੀ ਨੂੰ ਆਪਣੀ ਮਰਜ਼ੀ ਅਨੁਸਾਰ ਜੀਣਾ ਚਾਹੁੰਦੇ ਹੋਣ।